ਜੀ, ਤੁਹਾਡਾ ਸਵਾਗਤ ਆਪਣੇ ਲਾਈਵ ਤੇ। ਆਜੋ, ਛੇਤੀ ਛੇਤੀ ਕਰੋ ਲਾਈਵ ਜੁਆਇਨ। ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਹਾਂਜੀ, ਕਰੋ ਜੁਆਇਨ ਛੇਤੀ ਛੇਤੀ। ਆਜੋ ਜੀ ਛੇਤੀ ਛੇਤੀ। ਆਪਾਂ ਤੁਹਾਡੇ ਲਈ ਬਹੁਤ ਸੋਹਣੀ ਡੇਲੀ ਵੀਅਰ ਜੁਐਲਰੀ ਲੈ ਕੇ ਆਏ ਹਾਂ। ਉਹ ਵੀ ਬਹੁਤ ਸੋਹਣੇ ਡਿਸਕਾਊਂਟ ਤੇ ਲੈ ਕੇ ਆਏ ਹਾਂ। ਤੁਸੀਂ ਛੇਤੀ ਛੇਤੀ ਕਰੋ ਜੁਆਇਨ। ਆਪਾਂ ਸਾਰੀ ਜੁਐਲਰੀ ਵਧੀਆ ਪ੍ਰੀਮੀਅਮ ਕੁਆਲਿਟੀ 'ਚ ਫੁੱਲ ਡਿਸਕਾਊਂਟ ਹੋਲਸੇਲ ਰੇਟ ਤੇ ਲੈ ਕੇ ਆਏ ਹਾਂ। ਬਸ ਤੁਸੀਂ ਵੱਧ ਤੋਂ ਵੱਧ ਆਪਣਾ ਪਿਆਰ ਤੇ ਸਪੋਰਟ ਦਿਖਾਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਆਪਾਂ ਤੁਹਾਡੇ ਲਈ ਇਦਾਂ ਹੀ ਵਧੀਆ ਜੁਐਲਰੀ ਲੈ ਕੇ ਆਉਂਦੇ ਰਵਾਂਗੇ। ਦੇਖੋ, ਸਭ ਤੋਂ ਪਹਿਲਾਂ ਲੈ ਕੇ ਆਏ ਆਪਾਂ ਤੁਹਾਡੇ ਲਈ ਇਹ ਪੈਂਡੈਂਟ ਸੈੱਟ। ਇਹਦਾ ਪੈਂਡੈਂਟ ਆ ਗਿਆ, ਆ ਸ਼ਾਰਟ ਏਅਰਿੰਗ ਆ ਗਏ। ਦੇਖੋ, ਤੁਹਾਨੂੰ ਹਰੇਕ ਡਿਜ਼ਾਈਨ 'ਚ, ਹਰੇਕ ਮਤਲਬ ਕਿ ਆਰਟੀਕਲ 'ਚ ਕਈ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ। ਦੇਖੋ, ਮੀਡੀਅਮ ਜਿਹਾ ਸਾਈਜ਼ ਆ, ਲਾਈਟ ਵੇਟਡ ਆ, ਪ੍ਰੋਪਰ ਗੋਲਡ ਲੁਕਿੰਗ ਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਜਿਵੇਂ ਕਿ ਪਤਾ ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਫਿਰ ਵਿਆਹ ਸ਼ਾਦੀ ਪ੍ਰੋਗਰਾਮ ਹੋਰ ਬਹੁਤ ਸਰਦੀ 'ਚ ਤਾਂ ਸ਼ੁਰੂ ਹੋ ਜਾਂਦੇ ਆ, ਤੇ ਗੋਲਡ ਅੱਜ ਕੱਲ੍ਹ ਲੈਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਦੇਖੋ, ਤੁਸੀਂ ਲੁੱਕ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਆ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਮੀਡੀਅਮ ਸਾਈਜ਼ ਦੇ ਟੌਪਸ ਨੇ, ਦੇਖੋ, ਨਾਲ ਪੈਂਡੈਂਟ ਆ, ਪ੍ਰੋਪਰ ਫਿਨਿਸ਼ਿੰਗ, ਪ੍ਰੋਪਰ ਵਰਕ। ਤੇ ਇਹਦਾ ਪ੍ਰਾਈਸ ਆਪਾਂ ਤੁਹਾਨੂੰ ਇਹ ਸਿਰਫ ਦੇਣ ਲੱਗੇ ਹਾਂ ਦੋ ਸੌ ਪੰਜਾਹ ਰੁਪੀਸ, ਓਨਲੀ ਦੋ ਸੌ ਪੰਜਾਹ। ਬਸ ਤੁਸੀਂ ਕਰਨਾ ਕੀ ਹੈ, ਤੁਸੀਂ ਸਕਰੀਨਸ਼ਾਟ ਲੈਣਾ, ਸਾਨੂੰ WhatsApp ਕਰਨਾ ਤੇ ਆਪਦਾ ਆਰਡਰ ਪਲੇਸ ਕਰਨਾ। ਆਪਣਾ WhatsApp number ਹੈ ਛੇ ਦੋ ਅੱਠ ਜ਼ੀਰੋ ਅੱਠ ਪੰਜ ਚਾਰ ਨੌਂ ਚਾਰ ਚਾਰ, ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ। ਆਜੋ ਜੀ ਆਜੋ, ਛੇਤੀ ਛੇਤੀ ਕਰੋ ਜੁਆਇਨ। ਦੇਖੋ, ਆਪਾਂ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆ ਰਹੇ ਹਾਂ। ਬਸ ਤੁਸੀਂ ਆਪਦਾ ਪਿਆਰ ਇਦਾਂ ਹੀ ਦਿਖਾਓ। ਆਪਾਂ ਬਹੁਤ ਰੀਜ਼ਨੇਬਲ ਪ੍ਰਾਈਸ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਫਿਲਹਾਲ ਤਿਉਹਾਰਾਂ ਕਰਕੇ ਆਪਣੀ ਆਫਰ ਚੱਲ ਰਹੀ ਹੈ ਜੀ ਕਿ ਆਪਣੇ ਫਸਟ ਫਾਈਵ ਆਰਡਰ ਤੇ ਆਪਾਂ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦੇਵਾਂਗੇ। ਦੇਖੋ, ਜਿਨ੍ਹਾਂ ਨੇ ਇਕੱਲੇ ਟੌਪਸ ਲੈਣੇ ਆ, ਉਹ ਇਕੱਲੇ ਟੌਪਸ ਵੀ ਲੈ ਸਕਦੇ ਆ। ਆਪਣੇ ਕੋਲੇ ਇਹ ਛੋਟੇ ਟੌਪਸ ਬਹੁਤ ਡਿਜ਼ਾਈਨ ਨੇ, ਮੈਂ ਤੁਹਾਨੂੰ ਕੁਝ ਕੁ ਦਿਖਾ ਦਿੰਨੀ ਆ। ਦੇਖੋ, ਇਹ ਸਾਰੀ ਜਵੈਲਰੀ ਆਪਣੀ ਪ੍ਰੀਮੀਅਮ ਕੁਆਲਿਟੀ 'ਚ ਹੋਊਗੀ, ਪ੍ਰੋਪਰ ਫਿਨਿਸ਼ਿੰਗ ਮਿਲੂਗੀ, ਪ੍ਰੋਪਰ ਵਰਕ ਮਿਲੂਗਾ ਤੇ ਇਹ ਡੇਲੀ ਯੂਜ਼ ਜਵੈਲਰੀ ਆ। ਇਹਨੂੰ ਦੋ ਤਿੰਨ ਸਾਲ ਕੁਝ ਨਹੀਂ ਹੋਣ ਵਾਲਾ, ਵਧੀਆ ਰਹੂਗੀ, ਇਹਦੀ ਵਧੀਆ ਕੁਆਲਿਟੀ ਆ। ਦੇਖੋ, ਇਹਦੇ 'ਚ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹ ਤੁਸੀਂ ਰੂਟੀਨ 'ਚ ਵੀ ਵੀਅਰ ਕਰ ਸਕਦੇ ਹੋ। ਦੇਖੋ, ਤੇ ਇਹਨਾਂ ਦਾ ਪ੍ਰਾਈਸ ਰਹੇਗਾ ਸਿਰਫ ਇੱਕ ਸੌ ਪੰਜਾਹ, ਓਨਲੀ ਇੱਕ ਸੌ ਪੰਜਾਹ। ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਤੇ ਤੁਸੀਂ ਇਹ ਡੇਲੀ ਵੀਅਰ ਕਰ ਸਕਦੇ ਹੋ। House wife, college going girls, ਆਪਣੀਆਂ ਵਰਕਿੰਗ ਲੇਡੀਜ਼, ਇਹਦਾ ਪ੍ਰਾਈਸ ਆ ਓਨਲੀ ਇੱਕ ਸੌ ਪੰਜਾਹ। ਦੇਖੋ ਤੁਸੀਂ ਲੁੱਕ ਦੇਖੋ, ਮੈਂ ਤੁਹਾਨੂੰ ਇੱਕ ਇੱਕ ਕਰਕੇ ਵੀ ਦਿਖਾ ਦਿੰਨੀ ਆ। ਦੇਖੋ, ਤੁਸੀਂ ਕਰਨਾ ਕੀ ਆ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈਣਾ ਤੇ ਸਾਡੇ WhatsApp number ਤੇ ਮੈਸੇਜ ਕਰਨਾ ਤੇ ਆਪਦਾ ਸਕਰੀਨਸ਼ਾਟ ਸੈਂਡ ਕਰੋ ਤੇ ਆਪਦਾ ਆਰਡਰ ਪਲੇਸ ਕਰੋ। ਦੇਖੋ, ਸਾਡਾ WhatsApp number ਆ ਛੇ ਅੱਠ ਜ਼ੀਰੋ ਅੱਠ ਚਾਰ ਪੰਜ ਨੌਂ ਚਾਰ ਚਾਰ, six two eight zero eight five four nine four four। ਤੁਸੀਂ ਜੋ ਵੀ ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਵੀ ਸਾਨੂੰ WhatsApp ਕਰ ਸਕਦੇ ਹੋ। ਆਪਣੀ ਚੈਟ ਤੇ ਮੈਸੇਜ ਔਨ ਆ, ਤੁਸੀਂ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੇ ਡਾਊਟ ਨੇ, ਕੁਝ ਵੀ ਤੁਸੀਂ ਕਲੀਅਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਦੇਖੋ, ਪ੍ਰੋਪਰ ਗੋਲਡ ਆ, ਪ੍ਰੋਪਰ ਵਰਕ ਆ, ਪ੍ਰੋਪਰ ਫਿਨਿਸ਼ਿੰਗ ਆ, ਪ੍ਰੀਮੀਅਮ ਕੁਆਲਿਟੀ ਆ ਤੇ ਹੋਲਸੇਲ ਪ੍ਰਾਈਸ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰੂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਉਹਨੂੰ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ। ਠੀਕ ਹੈ? ਆਪਣੇ ਪਹਿਲੇ ਪੰਜ ਆਰਡਰਸ ਆਪਣੀ ਵੀਡੀਓ, ਲਾਈਵ ਵੀਡੀਓ ਜਾਂ ਚੈਨਲ ਨੂੰ ਸ਼ੇਅਰ ਕਰੂਗਾ, ਸਬਸਕ੍ਰਾਈਬ ਕਰਵਾਊਗਾ, ਤਾਂ ਉਹਨੂੰ ਆਪਾਂ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਵੀ ਦੇਵਾਂਗੇ। ਤੇ ਇਹਨਾਂ ਦਾ ਪ੍ਰਾਈਸ ਆ ਸਿਰਫ ਇੱਕ ਸੌ ਪੰਜਾਹ ਰੁਪੀਸ। ਇਹ ਸਾਰੇ ਆਪਾਂ ਆਫਰ ਪ੍ਰਾਈਸ ਤੇ ਫੈਸਟੀਵਲ ਸੀਜ਼ਨ ਸੇਲ ਲਾਈ ਆ। ਦੇਖੋ, ਜਿੱਦਾਂ ਤਿਉਹਾਰ ਆ ਰਹੇ ਆ ਆਪਣੇ, ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਅੱਗੇ ਦੇਖੋ ਕਰਵਾ ਚੌਥ ਆ ਰਿਹਾ। ਹਰ ਕਿਸੇ ਦਾ ਬਜਟ ਨਹੀਂ ਹੁੰਦਾ ਕਿ ਹਰ ਕੋਈ ਗੋਲਡ ਬਾਏ ਕਰ ਸਕੇ, ਕਿਉਂਕਿ ਅੱਜ ਗੋਲਡ ਦਾ ਰੇਟ ਇੱਕ ਲੱਖ ਵੀਹ ਤੋਂ ਉੱਪਰ ਆ, ਜੋ ਕਿ ਕੋਈ ਵੀ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਦੇਖੋ, ਆਪਾਂ ਵਧੀਆ ਕੁਆਲਿਟੀਜ਼ ਤੁਹਾਨੂੰ ਸਹੀ ਰੇਟ ਤੇ ਆਪਾਂ ਵਧੀਆ ਪ੍ਰੀਮੀਅਮ ਜੁਐਲਰੀ ਦੇ ਰਹੇ ਹਾਂ।
ਦੇਖੋ, ਆਪਾਂ ਵੀ ਇਹ ਛੋਟੇ ਲੈਵਲ ਤੋਂ ਕੰਮ ਸ਼ੁਰੂ ਕੀਤਾ, ਸੋ ਆਪਣਾ ਮਕਸਦ ਆ ਕਿ ਆਪਾਂ ਹਰੇਕ ਦਾ ਫਾਇਦਾ ਕਰੀਏ। ਤਾਂ ਤੁਸੀਂ ਵੀ ਆਪਣੀ ਸਪੋਰਟ ਦਿਖਾਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲਾਈਵ ਜ਼ਰੂਰ ਜ਼ਰੂਰ ਜੁਆਇਨ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਹਰੇਕ ਕਲੈਕਸ਼ਨ ਦੇਖਣ ਨੂੰ ਮਿਲੇ। ਦੇਖੋ, ਜਿੱਦਾਂ ਆ ਏਅਰਿੰਗ ਨਾਲ ਕਿਸੇ ਨੇ ਵੀ ਸਿਰਫ ਕੱਲੀ ਪਲੇਨ ਚੇਨ ਲੈਣੀ ਹੋਵੇ ਤਾਂ ਤੁਸੀਂ ਚੇਨ ਵੀ ਲੈ ਸਕਦੇ ਹੋ। ਚੇਨ ਦਾ ਸਾਈਜ਼ ਦੇਖੋ, ਲਾਈਟ weight ਆ, ਪ੍ਰੋਪਰ ਰੂਟੀਨ ਵੀਅਰ ਆ। ਦੇਖੋ, ਹੈਵੀ ਚੀਜ਼ ਰੂਟੀਨ 'ਚ ਵੀਅਰ ਨਹੀਂ ਹੁੰਦੀ, ਇਸ ਲਈ ਆਪਾਂ ਇਹਦੇ ਨਾਲ ਲਾਈਟ weight chain ਰੱਖੀ ਆ। ਜੇ ਤੁਸੀਂ light weight chain daily wear ਕਰ ਸਕਦੇ ਹੋ ਤੁਸੀਂ, ਪ੍ਰੀਮੀਅਮ ਕੁਆਲਿਟੀ ਆ। ਇੱਦਾਂ ਨਹੀਂ ਹੈਗਾ ਵੀ ਪਾਣੀ ਨਾਲ ਜਾਂ ਸਾਬਣ ਨਾਲ ਇਹ ਖਰਾਬ ਹੋ ਜੂਗੀ। ਬਹੁਤ ਵਧੀਆ ਕੁਆਲਿਟੀ ਆ ਤੇ ਇਹ ਚੇਨ ਦਾ ਪ੍ਰਾਈਸ ਰਹੂਗਾ ਸਿਰਫ ਇੱਕ ਸੌ ਰੁਪੀਸ, ਸਿਰਫ ਇੱਕ ਸੌ ਰੁਪਇਆ। ਤੁਸੀਂ ਇਹ ਇੱਦਾਂ ਵੀ ਜਿੱਦਾਂ ਤੁਹਾਨੂੰ ਪਸੰਦ ਆ, ਤੁਸੀਂ ਉੱਦਾਂ ਆਪਣਾ ਮਤਲਬ ਕਿ ਪੇਅਰ ਤਿਆਰ ਕਰ ਸਕਦੇ ਹੋ। ਹੋਰ ਵੀ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਰਹੀ ਹਾਂ। ਤੁਹਾਨੂੰ ਜੋ ਵੀ ਪਸੰਦ ਹੋਵੇ, ਤੁਸੀਂ ਕੀ ਕਰਨਾ, ਤੁਸੀਂ ਸਕਰੀਨਸ਼ਾਟ ਲੈਣਾ, ਸਾਨੂੰ WhatsApp ਕਰਨਾ ਤੇ ਆਪਣਾ ਆਰਡਰ ਦੇਣਾ। ਸਾਡਾ WhatsApp number ਆ ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ, six two eight zero eight five four nine four four। ਦੇਖੋ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹੁਣ ਪ੍ਰੋਪਰ ਪੰਜਾਬੀ ਲੁੱਕ 'ਚ ਵਾਲੀਆਂ, ਪੱਤੀ ਵਾਲੀਆਂ, ਲੌਂਗ ਵਾਲੀਆਂ। ਦੇਖੋ, ਚੈੱਕ ਕਰੋ।
ਕਿੰਨੀ ਸੋਹਣੀ ਨੀਚੇ ਦੇਖੋ, ਫੁੱਲ ਲੈਂਥ 'ਚ ਆ ਦੇਖੋ। ਆਪਣੀ ਪੰਜਾਬੀ ਆਊਟਫਿਟ ਨੂੰ ਚਾਰ ਚੰਦ ਲਾਉਣ ਵਾਲੀ ਆ। ਇਹ ਤੁਸੀਂ ਜਾਗੋ ਤੇ ਵੀਅਰ ਕਰ ਸਕਦੇ ਹੋ, ਜਿਵੇਂ ਕਿ ਆਪਣੀਆਂ ਮੰਮੀਆਂ ਨੇ ਸੂਟਾਂ ਨਾਲ ਪਾਉਣੀ ਆ, ਕਿਸੇ ਵੀ ਵਿਆਹ ਦੇ ਪ੍ਰੋਗਰਾਮ 'ਚ, ਕਿਸੇ ਫੰਕਸ਼ਨ 'ਚ। ਦੇਖੋ, proper frill, proper gold shine, ਪੂਰਾ ਵਧੀਆ ਲੌਕ ਲੱਗਿਆ ਹੋਇਆ ਦੇਖੋ। ਆਪਣੀ ਸਾਰੀ ਜਵੈਲਰੀ ਹੋਲਸੇਲ ਰੇਟ ਤੇ ਹੋਊਗੀ। ਹੁਣ ਤਾਂ ਦੇਖੋ, ਜਿਵੇਂ ਕਹਿੰਦੇ ਆ ਸੋਨੇ ਤੇ ਸੁਹਾਗਾ, ਨਾਲ ਆਪਣੀ ਸੇਲ ਵੀ ਚੱਲ ਰਹੀ ਆ, ਤਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਗਾ। ਤਾਂ ਛੇਤੀ ਛੇਤੀ ਆਰਡਰ ਕਰੋ ਤੇ ਆਫਰ ਦਾ ਲਾਭ ਉਠਾਓ। ਸੋ ਇਹ ਬਾਲੀ ਦਾ ਰੇਟ ਆ ਸਿਰਫ ਇੱਕ ਸੌ ਪੰਜਾਹ, ਸਿਰਫ ਇੱਕ ਸੌ ਪੰਜਾਹ ਰੁਪਏ। ਤੇ ਆਪਣੀ ਸਾਰੀ ਜਵੈਲਰੀ ਡੇਲੀ ਯੂਜ਼ ਰਹੇਗੀ, ਪੂਰੀ ਗੋਲਡ ਪਾਲਿਸ਼ ਰਹੂਗੀ। ਦੇਖੋ, ਲਾਈਟ weight ਰਹੂਗੀ। ਤੁਹਾਡੀ ਖੂਬਸੂਰਤੀ ਨੂੰ, ਤੁਹਾਡੀ ਲੁੱਕ ਨੂੰ ਇਹ ਸੋਹਣੀ ਜਿਹੀ ਜਵੈਲਰੀ ਚਾਰ ਚੰਦ ਲਾਊਗੀ ਜੀ। ਦੇਖੋ, ਇਹ ਆਪਾਂ ਸਪੈਸ਼ਲ ਵਿਆਹਾਂ ਦੇ ਸੀਜ਼ਨ ਲਈ ਹੀ ਬਣਵਾਏ ਆ। ਸੌਰੀ। ਬਸ ਤੁਸੀਂ ਵੱਧ ਤੋਂ ਵੱਧ ਆਪਣਾ ਲਾਈਵ ਜੁਆਇਨ ਕਰਿਆ ਕਰੋ ਤੇ ਜਵੈਲਰੀ ਚੈੱਕ ਕਰਿਆ ਕਰੋ ਤੇ ਆਪਣੇ ਰੋਜ਼ ਨਵੇਂ ਤੋਂ ਨਵੇਂ ਆਫਰ ਦਾ ਫਾਇਦਾ ਉਠਾਓ। ਸੈਕਿੰਡ ਲੈ ਕੇ ਆਏ ਆਪਾਂ, ਦੇਖੋ ਇਹਦੇ 'ਚ ਝੁਮਕੀ 'ਚ ਹੀ ਹੈਵੀ ਝੁਮਕੀ ਦੇ ਨਾਲ ਲੜੀਆਂ ਦਾ ਸੈੱਟ। ਦੇਖੋ, ਮੈਂ ਤੁਹਾਨੂੰ ਇੱਕ ਕਰਕੇ ਦਿਖਾ ਰਹੀ ਹਾਂ। ਪਹਿਲਾਂ ਇਹਦਾ ਪ੍ਰੋਪਰ ਕੋਲੀ ਵਾਲਾ ਵਰਕ ਚੈੱਕ ਕਰੋ ਤੁਸੀਂ। ਦੇਖੋ ਕਿੰਨੀ ਹੈਵੀ ਫਰਿੱਲ ਆ।
ਇਹ ਲੁੱਕ ਤੋਂ ਬਹੁਤ ਹੈਵੀ ਲੱਗਦੇ ਆ, ਪਰ ਵੀਅਰ ਕਰਨ 'ਚ ਲਾਈਟ weight ਆ। ਤੁਹਾਡੇ ਕੰਨਾਂ ਤੇ ਜ਼ਿਆਦਾ ਕੋਈ ਹੈਵੀ ਭਾਰ ਨਹੀਂ ਆਏਗਾ। ਤੁਸੀਂ ਜਿਵੇਂ ਵੀ ਯੂਜ਼ ਕਰਦੇ ਹੋ, ਤੁਹਾਨੂੰ ਕੋਈ ਐਲਰਜੀ ਨਹੀਂ ਹੋਊਗੀ ਇਹਦੇ ਨਾਲ, ਤੇ ਤੁਹਾਡੀ ਲੁੱਕ ਨੂੰ ਚਾਰ ਚੰਦ ਲਾਊਗੀ ਜਵੈਲਰੀ। ਦੇਖੋ, ਇਹ ਤੁਸੀਂ ਪੰਜਾਬੀ ਸੂਟ ਨਾਲ, ਸਾੜੀ ਨਾਲ ਆਸਾਨੀ ਨਾਲ ਵੀਅਰ ਕਰ ਸਕਦੇ ਹੋ ਤੇ ਇਹਦਾ ਪ੍ਰਾਈਸ ਹੈ ਸਿਰਫ ਦੋ ਸੌ ਰੁਪੀਸ, ਓਨਲੀ ਦੋ ਸੌ। ਦੇਖੋ, ਹਾਂਜੀ, ਤੁਸੀਂ ਕਰਨਾ ਕੀ ਹੈ? ਸਿਰਫ ਤੁਹਾਨੂੰ ਜੋ ਵੀ ਜਵੈਲਰੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ, ਸਾਨੂੰ WhatsApp ਕਰਨਾ ਤੇ ਆਰਡਰ ਕਰਨਾ। ਆਪਾਂ ਤੁਹਾਡੇ ਲਈ ਇਦਾਂ ਹੀ ਲੋ ਪ੍ਰਾਈਸ ਤੇ ਹੈਵੀ ਕੁਆਲਿਟੀ 'ਚ ਜਵੈਲਰੀ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਇਦਾਂ ਹੀ ਆਪਣਾ ਪਿਆਰ ਦਿਖਾਉਂਦੇ ਰਹਿਣਾ ਤੇ ਸਾਡੀ ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰਿਆ ਕਰੋ, ਤਾਂ ਕਿ ਤੁਹਾਨੂੰ ਰੋਜ਼ ਦੇ ਨਵੇਂ-ਨਵੇਂ ਆਫਰ ਪਤਾ ਲੱਗਣ, ਨਿਊ ਨਿਊ ਡਿਜ਼ਾਈਨ ਪਤਾ ਲੱਗਣ। ਦੇਖੋ, ਆਪਾਂ ਚੇਨ ਵੀ ਦੇਖ ਲਈ, ਏਅਰਿੰਗ ਵੀ ਦੇਖ ਲਈ। ਹੁਣ ਆਪਾਂ ਤੁਹਾਨੂੰ ਕੁਝ ਮੀਡੀਅਮ ਸਾਈਜ਼ ਦੇ ਰਿੰਗ ਦਿਖਾਉਣ ਲੱਗੇ ਹਾਂ, ਪ੍ਰੋਪਰ ਗੋਲਡ ਲੁੱਕ 'ਚ ਹੀ। ਦੇਖੋ, ਫਸਟ ਡਿਜ਼ਾਈਨ ਚੈੱਕ ਕਰੋ ਤੁਸੀਂ ring, A D stone, ruby stone ਨਾਲ ਵਰਕ ਹੋਇਆ ਤੇ ਸਾਈਜ਼ ਵੀ ਦੇਖੋ ਐਡਜਸਟੇਬਲ ਆ, ਚੈੱਕ ਕਰ ਸਕਦੇ ਹੋ। ਪੂਰੀ ਹੈਵੀ ਕੁਆਲਿਟੀ 'ਚ ਆ। ਇਹ ਨਹੀਂ ਤੁਹਾਨੂੰ ਸਾਡੀ ਜਵੈਲਰੀ 'ਚੋਂ ਇਹ ਕੰਪਲੇਨ ਨਹੀਂ ਮਿਲੂਗੀ ਕਿ ਪ੍ਰਾਈਸ ਘੱਟ ਆ ਤਾਂ ਕੁਆਲਿਟੀ ਨਾਲ ਕੰਪਰੋਮਾਈਜ਼ ਹੋਊ। ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ, ਬਸ ਸਾਨੂੰ ਤੁਹਾਡੇ ਸਪੋਰਟ ਦੀ ਲੋੜ ਆ।
ਅਸੀਂ ਤੁਹਾਡੇ ਲਈ ਇੱਦਾਂ ਹੀ ਸੋਹਣੀ ਸੋਹਣੀ ਜੁਐਲਰੀ ਲੈ ਕੇ ਆਉਂਦੇ ਰਵਾਂਗੇ। ਇਹਨਾਂ ਰਿੰਗਸ ਦਾ ਪ੍ਰਾਈਸ ਓਨਲੀ ਇੱਕ ਸੌ, ਸਿਰਫ ਇੱਕ ਸੌ ਰੁਪਏ। ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨ ਦੇਖੋ, ਸਕਰੀਨਸ਼ਾਟ ਲਓ, WhatsApp ਕਰੋ ਤੇ ਆਰਡਰ ਕਰੋ। ਸਾਡਾ WhatsApp number ਆ ਜਿਹਤੇ ਤੁਸੀਂ ਆਰਡਰ ਕਰ ਸਕਦੇ ਹੋ, six two eight zero eight five four nine double four, ਬਾਹਠ ਅੱਠ ਸੌ ਅੱਠ ਚੁਰੰਜਾ ਨੌ ਸੌ ਚੁਤਾਲੀ। Thank you ਜੀ।